LUDHIANA ਦੇ ਸਿਵਲ ਸਿਟੀ ਚੰਦਰ ਨਗਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਦੇਰ ਰਾਤ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭਖ ਗਿਆ। ਇਸ ਦੇ ਨਾਲ ਹੀ ਇਲਾਕਾ ਵਾਸੀ ਵੀ ਜਿਹੜੇ ਨੇ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਸੀ। ਦੇਖਿਆ ਜਾ ਸਕਦਾ ਸੀ ਕਿ ਇੱਕ ਵਿਅਕਤੀ ਜਿਹੜਾ ਉਸ ਦੇ ਵੱਲੋਂ ਆਪਣੇ ਘਰ ਤੇ ਟਾਵਰ ਲਗਵਾਇਆ ਜਾ ਰਿਹਾ ਸੀ, ਤਾਂ ਜਿਸ ਦਾ ਇਲਾਕਾ ਵਾਸੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਇਸ ਦੇ ਨਾਲ ਹੀ ਦੇਖਿਆ ਜਾ ਸਕਦਾ ਸੀ ਕਿ ਜਿਹੜੇ ਵਿਅਕਤੀ ਟਾਵਰ ਲਗਾਉਣ ਦੇ ਲਈ ਆਏ ਸੀ, ਉਹ ਵੀ ਜਿਹੜੇ ਨੇ ਇਲਾਕਾ ਵਾਸੀਆਂ ਨੂੰ ਇਕੱਠਾ ਹੁੰਦਾ ਦੇਖ ਕੇ ਮੌਕੇ ਤੋਂ ਫਰਾਰ ਹੁੰਦੇ ਹੋਏ ਨਜ਼ਰ ਆਏ। ਇਸ ਦੇ ਨਾਲ ਹੀ ਇਲਾਕਾ ਵਾਸੀਆਂ ਦਾ ਇਹ ਵੀ ਕਹਿਣਾ ਸੀ ਕਿ ਟਾਵਰ ਲਗਵਾਉਣ ਦੇ ਨਾਲ ਬਿਮਾਰੀਆਂ ਜਿਹੜੀਆਂ ਨੇ ਹੋ ਸਕਦੀਆਂ ਨੇ, ਜਿਹੜੀਆਂ ਟਾਵਰ ਦੀਆਂ ਰੇਜ਼ ਹੁੰਦੀਆਂ ਨੇ ਉਹ ਕਾਫੀ ਜ਼ਿਆਦਾ ਹਾਨੀਕਾਰਕ ਹੋ ਸਕਦੀਆਂ ਨੇ। ਤਾਂ ਜਿਸ ਨੂੰ ਲੈ ਕੇ ਦੇਖਿਆ ਜਾ ਸਕਦਾ ਸੀ ਕਿ ਬੀਤੀ ਰਾਤ LUDHIANA ਦੇ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋਇਆ। ਇਸ ਦੇ ਨਾਲ ਹੀ ਜਿਹੜੇ ਵਿਅਕਤੀ ਟਾਵਰ ਲਗਾਉਣ ਦੇ ਲਈ ਆਏ ਸੀ, ਉਹਨਾਂ ਨੂੰ ਮੌਕੇ ਤੋਂ ਫਰਾਰ ਹੁੰਦੇ ਹੋਏ ਵੀ ਦੇਖਿਆ ਗਿਆ। ਤਾਂ ਇਸ ਤੇ ਇਲਾਕਾ ਵਾਸੀਆਂ ਦਾ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਆ।
ਕੀ ਹੋਇਆ ਜੀ ਇੱਥੇ ਮੌਕੇ ਤੇ ਤੁਸੀਂ ਆਏ ਹੋ?
ਹਾਂ, ਕੰਪਲੇਂਟ ਆਈ ਹੈ ਸਾਨੂੰ ਕੰਟਰੋਲ ਰੂਮ ਦਾ।
ਹਾਂਜੀ ਹਾਂਜੀ।
ਤੇ ਉਹਦੇ ਰਿਗਾਰਡਿੰਗ ਆਏ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਜੇਕਰ ਅਸੀਂ ਸੁਬਾਹ ਆ ਜਾਵਾਂਗੇ ਤੁਹਾਡੇ ਕੋਲ।
ਅੱਛਾ ਜੀ।
ਪਰਮਿਸ਼ਨ ਲੈ ਕੇ।
ਇਹ ਸਰ ਮਹੱਲੇ ਵਾਲਿਆਂ ਦਾ ਉਹਦੇ ਟਾਵਰ ਲੱਗਿਆ ਜਾ ਰਿਹਾ ਸੀਗਾ, ਪਰਮਿਸ਼ਨ ਸੀਗੀ ਉਹਨਾਂ ਕੋਲ?
ਬ੍ਰਦਰ, ਮੇਰੇ ਆਉਣ ਤੋਂ ਪਹਿਲਾਂ ਉਹ ਜਾ ਚੁੱਕੇ ਸੀਗੇ।
ਅੱਛਾ ਜੀ। ਜੀ।
ਮਹੱਲੇ ਵਾਲਿਆਂ ਦੀ ਕੰਪਲੇਂਟ ਆਈ, ਅਸੀਂ ਆ ਗਏ ਹਾਂ।
ਠੀਕ ਹੈ ਜੀ।
ਉਹਨਾਂ ਨਾਲ ਕੰਟੈਕਟ ਕਰ ਲਿਆ।
ਓਕੇ।
ਉਹਨਾਂ ਨੂੰ ਬਕਾਇਦਾ ਕਹਿਤਾ ਹੈ ਵੀ ਵਿਦਆਊਟ ਪਰਮਿਸ਼ਨ ਕੋਈ ਵੀ ਗੱਲ ਨਹੀਂ ਹੋਈ।
ਜੀ, ਇੱਥੇ ਕੀ ਕਾਰਵਾਈ ਕੀਤੀ ਜਾਊਗੀ ਜੇ ਪਰਮਿਸ਼ਨ ਨਾ ਹੋਈ ਇਹਨਾਂ ਤੋਂ ਕੋਲ?
ਹਾਂ, ਲੀਗਲ ਜੋ ਹੈਗਾ ਬਣਦੀ ਕਾਰਵਾਈ ਕੀਤੀ ਹੈ।
ਠੀਕ ਹੈ, thank you. ਮਾਮਲਾ ਕੀ ਹੋਇਆ ਅੱਜ ਮਹੱਲੇ 'ਚ?
ਮਾਮਲਾ ਕੁਛ ਨਹੀਂ ਹੈ ਜੀ, ਇਹ ਜਿਹੜੇ ਰਜੀਵ ਬਜਾਜ ਜੀ ਹੈ, ਇਹਨਾਂ ਦੀ ਕੋਠੀ ਹੈ ਆਹ ਸਾਹਮਣੇ ਵਾਲੀ, ਇਹ ਦਿੱਤੀ ਹੋਈ ਹੈ ਕਿਰਾਏ ਤੇ।
ਓਕੇ।
ਆਪ ਰਹਿੰਦੇ ਸਿਵਲ ਲਾਈਨ, ਇੱਥੇ ਲਾਉਣ ਲੱਗਿਆ ਜੀ ਟਾਵਰ, ਉਹ ਵੀ ਏਅਰਟੈਲ ਦਾ ਟਾਵਰ।
ਓਕੇ।
ਅਸੀਂ ਲੱਗਣ ਨਹੀਂ ਦੇਣਾ, 100 ਬਿਮਾਰੀਆਂ ਦਾ ਘਰ ਹੈ, ਬਿਲਕੁਲ ਵੀ ਨਹੀਂ ਲੱਗਣ ਦੇਣਾ, ਚਾਹੇ ਪੂਰਾ ਮਹੱਲਾ ਨਾਲ।
ਦੇਖੋ ਜੀ, ਈਗਲ ਹੋਵੇ, ਈਗਲ ਹੋਵੇ, ਜੋ ਮਰਜ਼ੀ, ਅਸੀਂ ਨੀ ਲੱਗਣ ਦੇਣਾ, ਜਿੱਦਾਂ ਮਰਜ਼ੀ ਕੋਈ ਲਿਆਵੇ ਕਿਤੇ, ਅਸੀਂ ਬਿਲਕੁਲ ਲੱਗਣ ਧੱਕਾ ਵੀ ਨਹੀਂ ਹੋਣ ਦੇਣਾ ਇੱਥੇ।
ਇਹਨਾਂ ਕੋਲ ਕੋਈ ਪਰਮਿਸ਼ਨ ਸੀਗੀ?
ਕੋਈ ਪਰਮਿਸ਼ਨ ਕੁਛ ਨਹੀਂ ਦੀ।
ਬਿਲਕੁਲ ਨਹੀਂ ਸੀ ਪਰਮਿਸ਼ਨ, ਨਾ ਉਹਨੇ ਮੌਕੇ ਤੇ ਪਰਮਿਸ਼ਨ ਦਿਖਾਈ ਹੈ, ਨਾ ਕੁਝ ਦਿਖਾਇਆ।
ਉਹ ਕਹਿੰਦਾ ਰੋਕਣ ਵਾਲਾ, ਕਹਿੰਦਾ ਮੈਨੂੰ ਕੌਣ ਰੋਕਣ ਵਾਲਾ ਕੌਣ ਕਹਿੰਦਾ ਇੱਥੇ ਹੈਗਾ ਮੈਨੂੰ ਕਹਿੰਦਾ ਰੋਕੋ,
ਠੀਕ
ਇਹ ਤਾਂ ਬਦਮਾਸ਼ੀ ਵਾਲਾ ਕੰਮ ਹੈ, ਧੱਕੇਸ਼ਾਹੀ ਆਪਾਂ ਚੱਲਣ ਨਹੀਂ ਦੇਣੀ ਇੱਥੇ,
ਕਹਿੰਦਾ ਰੋਕੋ। ਨਾ ਹੋਣ ਦਾ ਲੀਗਲ ਕੰਮ ਨਹੀਂ ਹੁੰਦਾ ਨਾ ਜੀ, ਲੀਗਲ ਵੀ ਹੋਏ ਤਾਂ ਵੀ ਨਹੀਂ ਹੋ ਦੇਣਾ ਇੱਥੇ।
ਸਿੱਧੀ ਗੱਲ।
ਠੀਕ ਹੈ ਜੀ। ਕੀ ਹੋਇਆ ਜੀ ਇੱਥੇ ਮੌਕੇ ਤੇ ਤੁਸੀਂ ਆਏ ਹੋ?
ਹਾਂ, ਕੰਪਲੇਂਟ ਆਈ ਹੈ ਸਾਨੂੰ ਕੰਟਰੋਲ ਰੂਮ ਦਾ।
ਹਾਂਜੀ ਹਾਂਜੀ।
ਤੇ ਉਹਦੇ ਰਿਗਾਰਡਿੰਗ ਆਏ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਜੇਕਰ ਅਸੀਂ ਸੁਬਾਹ ਆ ਜਾਵਾਂਗੇ ਤੁਹਾਡੇ ਕੋਲ।
ਅੱਛਾ ਜੀ।
ਪਰਮਿਸ਼ਨ ਲੈ ਕੇ ਆਵਾਂਗੇ।
ਇਹ ਸਰ ਮਹੱਲੇ ਵਾਲਿਆਂ ਦਾ ਉਹਦੇ ਟਾਵਰ ਲੱਗਿਆ ਜਾ ਰਿਹਾ ਸੀਗਾ, ਪਰਮਿਸ਼ਨ ਸੀਗੀ ਉਹਨਾਂ ਕੋਲ?
ਬ੍ਰਦਰ, ਮੇਰੇ ਆਉਣ ਤੋਂ ਪਹਿਲਾਂ ਉਹ ਜਾ ਚੁੱਕੇ ਸੀਗੇ।
ਅੱਛਾ ਜੀ। ਜੀ।
ਮਹੱਲੇ ਵਾਲਿਆਂ ਦੀ ਕੰਪਲੇਂਟ ਆਈ, ਅਸੀਂ ਆ ਗਏ ਹਾਂ।
ਠੀਕ ਹੈ ਜੀ।
ਉਹਨਾਂ ਨਾਲ ਕੰਟੈਕਟ ਕਰ ਲਿਆ।
ਓਕੇ।
ਉਹਨਾਂ ਨੂੰ ਬਕਾਇਦਾ ਕਹਿਤਾ ਹੈ ਵੀ ਵਿਦਆਊਟ ਪਰਮਿਸ਼ਨ ਕੋਈ ਵੀ ਗੱਲ ਨਹੀਂ ਹੋਈ।
ਜੀ, ਇੱਥੇ ਕੀ ਕਾਰਵਾਈ ਕੀਤੀ ਜਾਊਗੀ ਜੇ ਪਰਮਿਸ਼ਨ ਨਾ ਹੋਈ ਇਹਨਾਂ ਤੋਂ ਕੋਲ?
ਹਾਂ, ਲੀਗਲ ਜੋ ਹੈਗਾ ਬਣਦੀ ਕਾਰਵਾਈ ਕੀਤੀ ਹੈ।
ਠੀਕ ਹੈ, thank you. ਮਾਮਲਾ ਕੀ ਹੋਇਆ ਅੱਜ ਮਹੱਲੇ 'ਚ?
ਮਾਮਲਾ ਕੁਛ ਨਹੀਂ ਹੈ ਜੀ, ਇਹ ਜਿਹੜੇ ਰਜੀਵ ਬਜਾਜ ਜੀ ਹੈ, ਇਹਨਾਂ ਦੀ ਕੋਠੀ ਹੈ ਆਹ ਸਾਹਮਣੇ ਵਾਲੀ, ਇਹ ਦਿੱਤੀ ਹੋਈ ਹੈ ਕਿਰਾਏ ਤੇ।
ਓਕੇ।
ਆਪ ਰਹਿੰਦੇ ਸਿਵਲ ਲਾਈਨ, ਇੱਥੇ ਲਾਉਣ ਲੱਗਿਆ ਜੀ ਟਾਵਰ, ਉਹ ਵੀ ਏਅਰਟੈਲ ਦਾ ਟਾਵਰ।
ਓਕੇ।
ਅਸੀਂ ਲੱਗਣ ਨਹੀਂ ਦੇਣਾ, 100 ਬਿਮਾਰੀਆਂ ਦਾ ਘਰ ਹੈ, ਬਿਲਕੁਲ ਵੀ ਨਹੀਂ ਲੱਗੇ ਦੇਣਾ, ਚਾਹੇ ਪੂਰਾ ਮਹੱਲਾ ਨਾਲ।
ਦੇਖੋ ਜੀ, ਈਗਲ ਹੋਵੇ ਜੋ ਮਰਜ਼ੀ, ਅਸੀਂ ਲੱਗਣ ਦੇਣਾ, ਜਿੱਦਾਂ ਮਰਜ਼ੀ ਕੋਈ ਲਿਆਵੇ ਕਿਸੇ, ਅਸੀਂ ਬਿਲਕੁਲ ਲੱਗਣ ਧੱਕਾ ਨਹੀਂ ਹੋਣ ਦੇਣਾ ਇੱਥੇ।
ਇਹਨਾਂ ਕੋਲ ਕੋਈ ਪਰਮਿਸ਼ਨ ਸੀਗੀ?
ਕੋਈ ਪਰਮਿਸ਼ਨ ਕੁਛ ਨਹੀਂ ਜੀ।
ਬਿਲਕੁਲ ਨਹੀਂ ਸੀ ਪਰਮਿਸ਼ਨ, ਨਾ ਉਹਨੇ ਮੌਕੇ ਤੇ ਪਰਮਿਸ਼ਨ ਦਿਖਾਈ ਹੈ, ਨਾ ਕੁਝ ਦਿਖਾਇਆ।
ਉਹ ਕਹਿੰਦਾ ਰੋਕਣ ਵਾਲਾ ਕਹਿੰਦਾ ਮੈਨੂੰ ਕੌਣ ਰੋਕਣ ਵਾਲਾ ਕੌਣ ਕਹਿੰਦਾ ਇੱਥੇ ਹੈਗਾ ਮੈਨੂੰ ਕਹਿੰਦਾ
ਠੀਕ ਹੈ,
ਇਹ ਤਾਂ ਬਦਮਾਸ਼ੀ ਵਾਲਾ ਕੰਮ ਹੈ, ਧੱਕੇਸ਼ਾਹੀ ਆਪਾਂ ਚੱਲਣ ਨਹੀਂ ਦੇਣੀ ਇੱਥੇ,
ਰੋਕੋ ਕਹਿੰਦਾ ਰੋਕੋ ਨਾ ਹੋਣ ਦਾ ਲੀਗਲ ਕੰਮ ਨਹੀਂ ਹੁੰਦਾ ਨਾ ਜੀ, ਲੀਗਲ ਵੀ ਹੋਏ ਤਾਂ ਮੈਨੂੰ ਹੋਣ ਦੇਣਾ ਇੱਥੇ।
ਸਿੱਧੀ ਗੱਲ।
ਠੀਕ ਹੈ ਜੀ। ਕੀ ਹੋਇਆ ਜੀ ਇੱਥੇ ਮੌਕੇ ਤੇ ਤੁਸੀਂ ਆਏ ਹੋ?
ਹਾਂ, ਕੰਪਲੇਂਟ ਆਈ ਹੈ ਸਾਨੂੰ ਕੰਟਰੋਲ ਰੂਮ ਦਾ ਤੇ ਉਹਦੇ ਰਿਗਾਰਡਿੰਗ ਆਏ ਆ।
ਹਾਂਜੀ ਹਾਂਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਜੇਕਰ ਅਸੀਂ ਸੁਬਾਹ ਆ ਜਾਵਾਂਗੇ ਤੁਹਾਡੇ ਕੋਲ, ਪਰਮਿਸ਼ਨ ਲੈ ਕੇ ਆਵਾਂਗੇ।
ਅੱਛਾ ਜੀ। ਇਹ ਸਰ ਮਹੱਲੇ ਵਾਲਿਆਂ ਦਾ ਉਹਦੇ ਟਾਵਰ ਲੱਗਿਆ ਜਾ ਰਿਹਾ ਸੀਗਾ, ਪਰਮਿਸ਼ਨ ਸੀਗੀ ਉਹਨਾਂ ਕੋਲ?
ਬ੍ਰਦਰ, ਮੇਰੇ ਆਉਣ ਤੋਂ ਪਹਿਲਾਂ ਉਹ ਜਾ ਚੁੱਕੇ ਸੀਗੇ।
ਅੱਛਾ ਜੀ। ਜੀ।
ਮਹੱਲੇ ਵਾਲਿਆਂ ਦੀ ਕੰਪਲੇਂਟ ਆਈ, ਅਸੀਂ ਆ ਗਏ ਹਾਂ।
ਹਾਂ, ਠੀਕ ਹੈ ਜੀ।
ਉਹਨਾਂ ਨਾਲ ਕੰਟੈਕਟ ਕਰ ਲਿਆ, ਉਹਨਾਂ ਨੂੰ ਬਕਾਇਦਾ ਕਹਿਤਾ ਹੈ ਵੀ ਵਿਦਆਊਟ ਪਰਮਿਸ਼ਨ ਕੋਈ ਵੀ ਗੱਲ ਨਹੀਂ ਹੋਈ।
ਓਕੇ। ਜੀ, ਇੱਥੇ ਕੀ ਕਾਰਵਾਈ ਕੀਤੀ ਜਾਊਗੀ ਜੇ ਪਰਮਿਸ਼ਨ ਨਾ ਹੋਈ ਇਹਨਾਂ ਤੋਂ ਕੋਲ?
ਹਾਂ, ਲੀਗਲ ਜੋ ਹੈਗਾ ਬਣਦੀ ਕਾਰਵਾਈ ਕੀਤੀ ਹੈ।
ਠੀਕ ਹੈ, thank you. ਮਾਮਲਾ ਕੀ ਹੋਇਆ ਅੱਜ ਮਹੱਲੇ 'ਚ?
ਮਾਮਲਾ ਕੁਛ ਨਹੀਂ ਹੈ ਜੀ, ਇਹ ਜਿਹੜੇ ਰਜੀਵ ਬਜਾਜ ਜੀ ਹੈ, ਇਹਨਾਂ ਦੀ ਕੋਠੀ ਹੈ ਆਹ ਸਾਹਮਣੇ ਵਾਲੀ, ਇਹ ਦਿੱਤੀ ਹੋਈ ਹੈ ਕਿਰਾਏ ਤੇ, ਆਪ ਰਹਿੰਦੇ ਸਿਵਲ ਲਾਈਨ।
ਓਕੇ
ਇੱਥੇ ਲਾਉਣ ਲੱਗਿਆ ਜੀ ਟਾਵਰ, ਉਹ ਵੀ ਏਅਰਟੈਲ ਦਾ ਟਾਵਰ।
ਓਕੇ।
ਅਸੀਂ ਲੱਗਣ ਨਹੀਂ ਦੇਣਾ, 100 ਬਿਮਾਰੀਆਂ ਦਾ ਘਰ ਹੈ, ਬਿਲਕੁਲ ਵੀ ਨਹੀਂ ਲੱਗੇ ਦੇਣਾ, ਚਾਹੇ ਪੂਰਾ ਮਹੱਲਾ ਨਾਲ।
ਦੇਖੋ ਜੀ, ਈਗਲ ਹੋਵੇ ਜੋ ਮਰਜ਼ੀ, ਅਸੀਂ ਲੱਗਣ ਦੇਣਾ, ਜਿੱਦਾਂ ਮਰਜ਼ੀ ਕੋਈ ਲਿਆਵੇ ਕਿਸੇ, ਅਸੀਂ ਬਿਲਕੁਲ ਲੱਗਣ ਧੱਕਾ ਨਹੀਂ ਹੋਣ ਦੇਣਾ ਇੱਥੇ।
ਇਹਨਾਂ ਕੋਲ ਕੋਈ ਪਰਮਿਸ਼ਨ ਸੀਗੀ?
ਕੋਈ ਪਰਮਿਸ਼ਨ ਕੁਛ ਨਹੀਂ ਜੀ।
ਬਿਲਕੁਲ ਨਹੀਂ ਸੀ ਪਰਮਿਸ਼ਨ, ਨਾ ਉਹਨੇ ਮੌਕੇ ਤੇ ਪਰਮਿਸ਼ਨ ਦਿਖਾਈ ਹੈ, ਨਾ ਕੁਝ ਦਿਖਾਇਆ।
ਉਹ ਕਹਿੰਦਾ ਰੋਕਣ ਵਾਲਾ ਕਹਿੰਦਾ ਮੈਨੂੰ ਕੌਣ ਰੋਕਣ ਵਾਲਾ ਕੌਣ ਕਹਿੰਦਾ ਇੱਥੇ ਹੈਗਾ ਮੈਨੂੰ ਕਹਿੰਦਾ ਰੋਕੋ ਕਹਿੰਦਾ ਰੋਕੋ
ਇਹ ਤਾਂ ਬਦਮਾਸ਼ੀ ਵਾਲਾ ਕੰਮ ਹੈ, ਧੱਕੇਸ਼ਾਹੀ ਆਪਾਂ ਚੱਲਣ ਨਹੀਂ ਦੇਣੀ ਇੱਥੇ,
ਨਾ ਹੋਣ ਦਾ ਲੀਗਲ ਕੰਮ ਨਹੀਂ ਹੁੰਦਾ ਨਾ ਜੀ, ਲੀਗਲ ਵੀ ਹੋਏ ਤਾਂ ਮੈਨੂੰ ਹੋਣ ਦੇਣਾ ਇੱਥੇ।
ਸਿੱਧੀ ਗੱਲ।
ਠੀਕ ਹੈ ਜੀ। ਕੀ ਹੋਇਆ ਜੀ ਇੱਥੇ ਮੌਕੇ ਤੇ ਤੁਸੀਂ ਆਏ ਹੋ?
ਹਾਂ, ਕੰਪਲੇਂਟ ਆਈ ਹੈ ਸਾਨੂੰ ਕੰਟਰੋਲ ਰੂਮ ਦਾ ਤੇ ਉਹਦੇ ਰਿਗਾਰਡਿੰਗ ਆਏ ਆ।
ਹਾਂਜੀ ਹਾਂਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਜੇਕਰ ਅਸੀਂ ਸੁਬਾਹ ਆ ਜਾਵਾਂਗੇ ਤੁਹਾਡੇ ਕੋਲ, ਪਰਮਿਸ਼ਨ ਲੈ ਕੇ ਆਵਾਂਗੇ।
ਅੱਛਾ ਜੀ। ਇਹ ਸਰ ਮਹੱਲੇ ਵਾਲਿਆਂ ਦਾ ਉਹਦੇ ਟਾਵਰ ਲੱਗਿਆ ਜਾ ਰਿਹਾ ਸੀਗਾ, ਪਰਮਿਸ਼ਨ ਸੀਗੀ ਉਹਨਾਂ ਕੋਲ?
ਬ੍ਰਦਰ, ਮੇਰੇ ਆਉਣ ਤੋਂ ਪਹਿਲਾਂ ਉਹ ਜਾ ਚੁੱਕੇ ਸੀਗੇ।
ਅੱਛਾ ਜੀ। ਜੀ।
ਮਹੱਲੇ ਵਾਲਿਆਂ ਦੀ ਕੰਪਲੇਂਟ ਆਈ, ਅਸੀਂ ਆ ਗਏ ਹਾਂ।
ਹਾਂ, ਠੀਕ ਹੈ ਜੀ।
ਉਹਨਾਂ ਨਾਲ ਕੰਟੈਕਟ ਕਰ ਲਿਆ, ਉਹਨਾਂ ਨੂੰ ਬਕਾਇਦਾ ਕਹਿਤਾ ਹੈ ਵੀ ਵਿਦਆਊਟ ਪਰਮਿਸ਼ਨ ਕੋਈ ਵੀ ਗੱਲ ਨਹੀਂ ਹੋਈ।
ਓਕੇ। ਜੀ, ਇੱਥੇ ਕੀ ਕਾਰਵਾਈ ਕੀਤੀ ਜਾਊਗੀ ਜੇ ਪਰਮਿਸ਼ਨ ਨਾ ਹੋਈ ਇਹਨਾਂ ਤੋਂ ਕੋਲ?
ਹਾਂ, ਲੀਗਲ ਜੋ ਹੈਗਾ ਬਣਦੀ ਕਾਰਵਾਈ ਕੀਤੀ ਹੈ।
ਠੀਕ ਹੈ, thank you.